ਸਭ ਨੂੰ ਫਤਿਹ ਅਰਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਫਰੀਦਪੁਰ ਹਲਕੇ ਦੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਿੰਨੇ ਸਾਡੇ ਸਾਥੀ ਸਾਡੇ ਭਰਾ ਸਾਡੇ ਵਰਕਰ ਸਾਡੀਆਂ ਮਾਤਾਵਾਂ ਭੈਣਾਂ ਇਸ ਚੋਣ ਦੇ ਵਿੱਚ ਚਾਹੇ ਸਰਪੰਚੀ ਦੀ ਚੋਣ ਹੈ ਚਾਹੇ ਮੈਂਬਰ ਪੰਚਾਇਤ ਦੀ ਚੋਣ ਹੈ ਜਿਹੜੇ ਲੜ ਰਹੇ ਐ ਤੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਵਰਕਰ ਐ ਮੈਂ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਨੂੰ ਨਿਸ਼ਾਨ ਮਿਲਣ ਦਾ ਦੇਣ ਪੜਤਾਲ ਹੋ ਗਈ ਹੈ ਤਾਗਜ਼ਾਂ ਦੀ ਕੱਲ ਰਾਤ ਬੜਾ ਸਿਰਸਕ ਕਰਕੇ ਆਪਾਂ ਲਿਸਟਾ ਲਵਾਈਆਂ ਹਰ ਹੀਲਾ ਵਰਤਿਆ ਗਿਆ ਸਰਕਾਰ ਅੰਨਿਓ ਨਾਮਜ਼ਦਗੀ ਪੱਤਰ ਰੱਦ ਕਰਨ ਦਾ ਮੈਂ ਸਭ ਨੂੰ ਵਧਾਈ ਦਿੰਦਾ ਜਿਹੜਾ ਤੁਸੀਂ ਤਕੜੇ ਹੋ ਕੇ ਪਹਿਰਾ ਦਿੱਤਾ ਪ੍ਰੈਸ਼ਰ ਬਣਾ ਕੇ ਰੱਖਿਆ ਤੇ ਜਿਹੜੇ ਅਫਸਰਾਂ ਨੇ ਪ੍ਰੈਸ਼ਰ ਨਹੀਂ ਛੱਡਿਆ ਤੇ ਸਹੀ ਕੰਮ ਕੀਤਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹੁਣ ਜੋ ਮੇਰੇ ਧਿਆਨ ਦੇ ਵਿੱਚ ਗੱਲ ਆਈ ਹੈ ਕਿ ਕੱਲ ਨੂੰ ਇਹ ਜਾਨੀ ਸਾਈਨ ਕਰਕੇ ਕੈਂਡੀਡੇਟਸ ਤੇ ਤੇ ਪੇਪਰ ਵਿਡਰੋਅਲ ਕਰਾਉਣਾ ਚਾਹੁੰਦੇ ਆ ਕੁਝ ਅਫਸਰਾਂ ਨਾਲ ਰਲ ਕੇ ਮੈਂ ਆਰਓਜ਼ ਨੂੰ ਏ ਆਰਓਜ਼ ਨੂੰ ਉਹਨਾਂ ਦੇ ਸਟਾਫ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕਾਗਜ਼ ਜਦੋਂ ਵਿਡਰੋਅਲ ਦੀ ਗੱਲ ਆਵੇ ਤਾਂ ਕਿਰਪਾ ਕਰਕੇ ਇੱਕ ਤਾਂ ਇਸ ਚੀਜ਼ ਨੂੰ ਯਕੀਨੀ ਬਣਾਓ ਕਿ ਜਿਹੜਾ ਬੰਦਾ ਜਿਹਦੇ ਨਾਮ ਦੇ ਕਾਗਜ਼ ਵਿਡਰੋਅ ਕਰ ਰਿਹਾ ਹੈ ਕੋਈ ਕਹਿ ਦੇ ਜੀ ਮੈਂ ਉਹਦਾ ਹਲਫੀਆ ਬਿਆਨ ਲੈ ਕੇ ਆਇਆ ਮੈਂ ਉਹ ਐਫੀਡੇਵਿਟ ਬਣਾ ਕੇ ਲੈ ਕੇ ਆਇਆ ਹਾਲਾਤ ਇਹ ਬਣੇ ਹੋਏ ਆ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਦੇ ਕਿ ਇੱਕ ਵੀ ਕੈਂਡੀਡੇਟ ਇਹਨਾਂ ਦਾ ਜਿੱਤ ਨਹੀਂ ਰਿਹਾ ਇਹ ਇਹ ਜੇ ਸੌ ਜਾਲੀ ਚੀਜ਼ਾਂ ਕਰਕੇ ਜਾਲੀ ਸਾਈਨ ਕਰਕੇ ਕਾਗਜ਼ ਵਿਡਰਾਅ ਕਰਨ ਦੀ ਕੋਸ਼ਿਸ਼ ਕਰਨਗੇ ਸੋ ਕਿਰਪਾ ਕਰਕੇ ਮੈਂ ਆਪਸਰ ਸਭਾਨਾ ਨੂੰ ਕਹਿਣਾ ਚਾਹਣਾ ਹੈ ਕਿ ਇਸ ਚੀਜ਼ ਨੂੰ ਯਕੀਨੀ ਬਣਾਇਓ ਕਿ ਜਿਹਦੇ ਕਾਗਜ਼ ਵਿਡਰਾਅ ਹੋਣ ਉਹ ਬੰਦਾ ਖੁਦ ਹਾਜ਼ਰ ਹੋਵੇ ਉਹਦੀ ਵੀਡੀਓਗ੍ਰਾਫੀ ਕਰਿਓ ਕਿਉਂਕਿ ਹਾਈ ਕੋਰਟ ਦਾ ਵੀ ਆਰਡਰ ਹੈ ਜਿਹੜਾ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਤਾ ਹੈ ਕਿ ਸਾਰੇ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ ਜਿਹੜਾ ਵੀਡੀਓਗ੍ਰਾਫੀ ਨਾ ਕਰੇਗਾ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਵੀ ਜਾਇਆ ਜਾ ਸਕਦਾ ਸੋ ਇੱਕ ਤਾਂ ਇਹ ਮੈਂ ਅਫਸਰ ਸਹਿਬਾਨਾਂ ਨੂੰ ਬੇਨਤੀ ਹੈ ਮੇਰੀ ਬੇਨਤੀ ਸਾਡੇ ਵਰਕਰਾਂ ਨੂੰ ਇਹ ਹੈ ਕਿ ਆਪ ਕੱਲ ਦਾ ਦਿਨ ਵੀ ਸਾਰੇ ਜਣੇ ਉੱਥੇ ਪਹਿਰਾ ਦਿਓ ਇਹ ਨਾ ਹੋਵੇ ਕੋਈ ਜਾਲੀ ਸਾਈਨ ਕਰਕੇ ਆਪਣੇ ਕਾਗਜ਼ ਵਿਡਰਾ ਕਰਕੇ ਚਲਿਆ ਜਾਵੇ ਫਿਰ ਆਪਾਂ ਨੂੰ ਹਾਈ ਕੋਰਟ ਜਾਣਾ ਪੈਣਾ ਤੇ ਇਸ ਤੋਂ ਬਿਹਤਰ ਇਹ ਹੈ ਕਿ ਸਾਰੇ ਜਾਣੇ ਉੱਥੇ ਪਹਿਰਾ ਦਈਏ ਜਿਵੇਂ ਇੰਨੇ ਦਿਨ ਦੀ ਤੁਹਾਡੀ ਕੜੀ ਮਿਹਨਤ ਤੁਹਾਡੇ ਪਹਿਰੇ ਨੇ ਤੁਹਾਡੇ ਸੰਘਰਸ਼ ਨੇ ਤੁਹਾਡੇ ਏਕੇ ਨੇ ਕੱਲ ਵਧੀਆ ਰਿਜ਼ਲਟ ਦਿੰਦਾ ਹੈ 100 ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਲੀਡਰ ਕਾਗਜ਼ ਰਿਜੈਕਟ ਨਹੀਂ ਕਰਾ ਸਕੇ ਇਹ ਇਸੇ ਕਰਕੇ ਬਚਤ ਰਹੇਗੀ ਕਿਉਂਕਿ ਤੁਹਾਡਾ ਸਾਰਿਆਂ ਦਾ ਪਹਿਰਾ ਬੜਾ ਸੀ ਚਾਹੇ ਉਹ ਵੀਡੀਓ ਦਫ਼ਤਰ ਤੇ ਪਹਿਰਾ ਦਿੱਤਾ ਤੁਸੀਂ ਕਿ ਗਲਤ ਰਿਪੋਰਟਾਂ ਨਾ ਹੋ ਜਾਣ ਚਾਹੇ ਰੈਵਨਿਊ ਪਟਵਾਰੀਆਂ ਕੋਲੇ ਤੇ ਸੈਕਟਰੀਆਂ ਕੋਲੇ ਤੁਹਾਡਾ ਪਹਿਰਾ ਸੀ ਕਿ ਖੰਡਰ ਰਿਪੋਰਟਾਂ ਗਲਤ ਨਾ ਆ ਜਾਣ ਤੇ ਚਾਹੇ ਉਹ ਆਰਓਸ ਦੇ ਦਫ਼ਤਰਾਂ ਦੇ ਵਿੱਚ ਤੁਸੀਂ ਪਹਿਰਾ ਦਿੱਤਾ ਸੋ ਮੇਰੀ ਬੇਨਤੀ ਹੈ ਸਭ ਨੂੰ ਕਿ ਕੱਲ ਦਾ ਦਿਨ ਬੜਾ ਕ੍ਰੂਸ਼ਲ ਹੈ ਬੜਾ ਐਮ ਹੈ ਕੱਲ ਨੂੰ ਚੋਣ ਨਿਸ਼ਾਨ ਮਿਲਣੇ ਆ ਸਮੇਂ ਨਾਲ ਸਾਰੇ ਜਾਣੇ ਆ ਕੇ ਏ ਵੀ ਨਾ ਕਰਿਓ ਕਿ ਚੋਣ ਨਿਸ਼ਾਨ ਲੈ ਕੇ ਚਲੇ ਜਾਇਓ ਆਪਦੇ ਸਾਥੀਆਂ ਦਾ ਉਥੇ ਪਹਿਰਾ ਦਿਓ ਸਾਥ ਦਿਓ ਉਥੇ ਜਿੰਨਾ ਚਿਰ ਟਾਈਮ ਨਹੀਂ ਮੁਕਦਾ ਸਾਰੇ ਜਾਣੇ ਆਰੋਜ਼ ਦੇ ਦਫ਼ਤਰ ਤੇ ਪਹਿਰਾ ਦਿਓ ਇਹੀ ਮੇਰੀ ਬੇਨਤੀ ਸੀ ਸਭ ਨੂੰ ਤੇ ਮੈਨੂੰ ਮੈਂ ਤਾਂ ਹਾਜ਼ਰ ਹਾਂ ਜਿੰਨੇ ਜੋਗਾ ਤੁਹਾਡੇ ਵਾਸਤੇ ਜੇਦੋਂ ਕਿਤੇ ਲੋੜ ਪਈ ਮੈਨੂੰ ਫੋਨ ਮਾਰ ਲਿਓ ਕਿਤੇ ਤਕਲੀਫ ਆਈ ਸਾਰੇ ਜਾਣੇ ਰਲ ਮਿਲ ਕੇ ਇਸ ਕੱਲ ਦੇ ਦਿਨ ਨੂੰ ਵੀ ਸੰਘਰਸ਼ ਕਰਕੇ ਤਕੜੇ ਹੋ ਕੇ ਟਪਾਈਏ ਤਾਂ ਕਿ ਆਪਣੇ ਸਾਰੇ ਕੈਂਡੀਡੇਟ ਵਧੀਆ ਤਰੀਕੇ ਨਾਲ ਚੋਣ ਲੜ ਸਕਣ ਮੈਂ ਤਾਂ ਹੈਰਾਨ ਐ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸੋਚ ਤੇ ਕਾਗਜ਼ ਰਿਜੈਕਸ਼ਨ ਕਰਾ ਕੇ ਧੱਕੇ ਨਾਲ ਗਲਤ ਰਿਪੋਰਟਾਂ ਕਰਾ ਕੇ ਕਾਗਜ਼ ਰਿਜੈਕਟ ਕਰਨਾ ਚਾਹੁੰਦੇ ਸੀ ਮੈਂ ਤਾਂ ਆਮ ਆਦਮੀ ਪਾਰਟੀ ਦੇ ਸਾਡੇ ਲੀਡਰਸ਼ਿਪ ਆਨਾਂ ਨੂੰ ਕਹਿਣਾ ਚਾਹਣਾ ਹੈ ਕਿ ਜਿਹੜਾ ਬੰਦਾ ਆਪ ਵੋਟਾਂ ਲੈ ਕੇ ਸਰਪੰਚ ਜਾਂ ਪੰਚ ਨਹੀਂ ਬਣ ਸਕਦਾ ਤੁਹਾਡੇ ਤੋਂ ਆਸ ਰੱਖਦਾ ਕਿ ਮੇਰੇ ਕਾਗਜ਼ ਰਿਜੈਕਟ ਕਰਾ ਕੇ ਮੈਨੂੰ ਬਣਾਓ ਉਹ ਕਰਨ ਨੂੰ ਤੁਹਾਨੂੰ ਕਿੰਨੀਆਂ ਕੂਟਾਂ ਪਵਾ ਦੂਗਾ ਥੋੜਾ ਜਿਹਾ ਆਪਣੇ ਦਿਮਾਗ ਤੇ ਇਸ ਗੱਲ ਦਾ ਵੀ ਜੋਰ ਪਾਇਓ ਇੱਕ ਕਲੈਕਸ਼ਨ ਦਾ ਪ੍ਰੋਸੈਸ ਹੈ ਹਰ ਬੰਦੇ ਨੂੰ ਲੜਨ ਦੀ ਖੁੱਲ ਤੇ ਆਗਿਆ ਹੋਣੀ ਚਾਹੀਦੀ ਹੈ ਜਿਹਨੂੰ ਪਿੰਡ ਦਾ ਸਾਥ ਤੇ ਸਮਰਥਨ ਹੋਊਗਾ ਜਿਹੜਾ ਚੰਗਾ ਉਮੀਦਵਾਰ ਹੋਊਗਾ ਆਪੇ ਜਿੱਤ ਕੇ ਆਊਗਾ ਤੇ ਇਹ ਡੈਮੋਕ੍ਰੇਸੀ ਦਾ ਜਿਹੜਾ ਕੰਮ ਹੈ ਇਹਨੂੰ ਤਰੀ ਚੰਗੇ ਜੀ ਥੋੜਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ